ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਬਿਗਲ ਹੈ ਪੰਜਾਬ ਦੇ ਵਿੱਚ ਵੱਜਣਾ ਸ਼ੁਰੂ ਹੋ ਚੁੱਕਾ ਹੈ ਤੇ ਸੱਤਵੇਂ ਗੇੜ ਦੇ ਜਿਹੜੇ ਇਲੈਕਸ਼ਨ ਨੇ ਇੱਕ ਜੂਨ ਨੂੰ ਹੋਣ ਜਾ ਰਹੇ ਨੇ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਸਿਆਸੀ ਪਾਰਟੀਆਂ ਦੇ ਆਗੂ ਨੇ ਲਗਾਤਾਰ ਪ੍ਰਚਾਰ ਕਰਨ ਦੇ ਵਿੱਚ ਰੁੱਝੇ ਹੋਏ ਨੇ, ਪਰ ਜੇ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਜਿਹੜਾ ਸਰਵੇ ਦਾ ਉਹ ਫਿਲਹਾਲ ਕਿਸੇ ਵੀ ਜਿਹੜੀ ਪਾਰਟੀਆਂ ਦੇ ਵੱਲੋਂ ਕਰਕੇ ਨਹੀਂ ਦੇਖਿਆ ਗਿਆ। ਸੋ ਅੱਜ ਗੱਲਬਾਤ ਕਰਾਂਗੇ ਕੌਂਚੀ ਜੀ ਸਮਾਣਾ ਦੇ ਵਿੱਚ, ਕਿਉਂਕਿ ਲਗਾਤਾਰ ਜਿਹੜੇ ਲੀਡਰਾਂ ਦੇ ਵੱਲੋਂ ਆਪਣਾ ਪ੍ਰਚਾਰ ਕਰਿਆ ਜਾ ਰਿਹਾ। ਸੋ ਅੱਜ ਲੋਕਾਂ ਦੇ ਵਿੱਚ ਵਿਸਥਾਰ ਨਾਲ ਰੂਪ ਨਾਲ ਪੁੱਛਾਂਗੇ ਵੀ ਕਿਹਦਾ ਜਿਹੜਾ ਰੁਝਾਨ ਹੈ ਵੱਧਦਾ ਨਜ਼ਰ ਆ ਰਿਹਾ ਹੈ।
ਚੱਲ। ਹਾਂਜੀ।
ਹਾਂਜੀ ਅੰਕਲ ਜੀ, ਕਿਹਨੂੰ ਵੋਟ ਪਾਉਂਗੇ ਐਤਕੀ?
ਅਸੀਂ ਕਿਸੇ ਨੂੰ ਵੀ ਨਹੀਂ ਪਾਉਂਦੇ ਜੀ।
ਕਿਉਂ ਜੀ, ਕੀ ਵਜ੍ਹਾ ਹੈ?
ਵਜ੍ਹਾ ਕੀ ਹੈ, ਇਹ ਵਾਅਦੇ ਕਰਕੇ ਮੁੱਕਰ ਜਾਂਦੇ ਨੇ ਜੀ। ਹੁਣ ਤਾਂ ਬਥੇਰੇ ਲੋਲੋ ਬਥੇਰੇ ਨੇ ਇਹ, ਜਦ ਵੋਟਾਂ ਪੈ ਗਈਆਂ ਮੁੜ ਕੇ ਕੋਈ ਨਹੀਂ ਮੂੰਹ ਦਿਖਾਉਂਦਾ।
ਹਾਂ, ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਨੇ ਅਸੀਂ ਇੰਨਾ ਕੰਮ ਕਰਿਆ।
ਕੀ ਕੰਮ ਕਰਿਆ ਜੀ? ਤੁਸੀਂ ਆਪੇ ਦੱਸ ਦਿਓ ਕੀ ਕਰਿਆ ਇਹਨਾਂ ਨੇ। ਦੋ ਸੌ ਯੂਨਿਟ ਦਾ ਪ- ਆਪਣਾ ਕਾਂਗਰਸ ਨਹੀਂ ਦਿੱਤੇ ਤੇ ਇਹਨਾਂ ਨੇ ਸੌ ਯੂਨਿਟ ਤੇ ਵਾਧੂ ਦਿੱਤਾ। ਹੋਰ ਇਹਨਾਂ ਨੇ ਕੀ ਕੰਮ ਕਰਿਆ ਜਾਂ ਕਿਰਾਏ ਪਰ ਉਹ ਨਹੀਂ ਕੀਤੇ ਇਹਨਾਂ ਨੇ ਲਾਗੂ।
ਠੀਕ। ਅੰਕਲ ਜੀ, ਕਿਹਨੂੰ ਵੋਟ ਪਾਉਂਗੇ ਐਤਕੀ?
ਬੇਰੁਜ਼ਗਾਰੀ ਇੰਨੀ ਹੈ।
ਕਿਉਂ, ਪਾਰਟੀ ਤਾਂ ਕਹਿੰਦੀਆਂ ਨੇ ਅਸੀਂ ਇੰਨਾ ਪ੍ਰਚ- ਇੰਨਾ ਕੰਮ ਕਰਿਆ। ਤੁਹਾਨੂੰ ਕਿਹੜੀ ਪਾਰਟੀ ਨੂੰ ਉਮੀਦ ਲੱਗਦੀ ਹੈ?
ਦੇਖਾਂਗੇ ਲੋਕਾਂ ਮੌਕੇ ਤੇ।
ਸੋ ਦੇਖ ਸਕਦੇ ਹੋ ਕਈ ਲੋਕਾਂ ਦੇ ਵਿੱਚ ਜਿਹੜਾ ਹਲੇ ਜਿਹੜਾ ਵੋਟ ਪਾਉਣ ਦਾ ਉਤਸ਼ਾਹ ਬਿਲਕੁਲ ਵੀ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਕਿਹਾ ਜਾਂਦਾ ਵੀ ਜਿਹੜਾ ਅਸੀਂ ਵਿਕਾਸ ਕਰਿਆ, ਪਰ ਹਲੇ ਤੱਕ ਜਿਹੜੇ ਕਈ ਲੋਕਾਂ ਨੂੰ ਜਿਹੜਾ ਵਿਕਾਸ ਹੈ ਉਹ ਸਾਹਮਣੇ ਨਜ਼ਰ ਨਿਕਲ ਕੇ ਨਹੀਂ ਆਇਆ। ਸੋ ਹੋਰ ਵੀ ਬੜੇ ਲੋਕ ਨੇ ਸ਼ਹਿਰ ਦੇ ਵਿੱਚ ਜਿਹੜੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਹਨੂੰ। ਅੰਕਲ ਜੀ, ਕਿਹਨੂੰ ਵੋਟ ਪਾਓਗੇ ਐਤਕੀ?
ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਕਿਉਂ ਜੀ?
ਇਹ ਕੁਛ ਕਰ ਨਹੀਂ ਰਿਹਾ, ਵੋਟਾਂ ਲੈ ਕੇ ਮੁੜ ਕੇ ਅੰਦਰ ਵੜ ਜਾਂਦੇ ਨੇ ਜੀ। ਹੁਣ ਜਿਵੇਂ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਅਸੀਂ ਬਹੁਤ ਕੰਮ ਕੀਤੇ ਨੇ, ਇਹ ਦਿਖਾਣ ਕਿਸੇ ਨੂੰ ਵੀ ਅਸੀਂ ਆਹ ਕੰਮ ਕਰਿਆ।
ਹਾਂ, ਹੂੰ
ਕੁਛ ਨਹੀਂ ਕਰਿਆ ਉਹਨਾਂ ਨੇ, ਸਿਰਫ ਦੋ ਸੌ ਯੂਨਿਟ ਮਾਫ ਕੀਤੀ ਸੀ ਜਿਹੜੀ ਦੋ ਸੌ ਯੂਨਿਟ ਪਹਿਲਾਂ ਸੀ, ਤਿੰਨ ਸੌ ਯੂਨਿਟ ਉਹ ਜਿਹੜੀ ਪਹਿਲੀ ਪਾਰਟੀ ਸੀ ਉਹਨਾਂ ਨੇ ਮਾਫ ਕੀਤੀ ਸੀ।
ਹਾਂ
ਦੋ ਸੌ ਯੂਨਿਟ ਮਾਫ ਕਰਕੇ ਕਹਿੰਦੇ ਅਸੀਂ ਬਹੁਤ ਕੰਮ ਕੀਤੇ ਇਹਨਾਂ ਨੇ, ਇਹਨਾਂ ਅਜੇ ਤੱਕ ਕੁਛ ਕੋਈ ਕੰਮ ਨਹੀਂ ਕਰਿਆ। ਜਿਹੜੀ ਇੰਨੀ ਬੇਰੁਜ਼ਗਾਰੀ ਹੋ ਰਹੀ ਹੈ, ਇਹਨਾਂ ਰੁਜ਼ਗਾਰੀ ਬਾਰੇ ਤੇ ਕਿਸੇ ਮਾੜੇ ਬੰਦੇ, ਗਰੀਬ ਬੰਦੇ ਬਾਰੇ ਤੇ ਇਹਨਾਂ ਸੋਚਿਆ ਹੀ ਨਹੀਂ ਹੈਗਾ। ਇਹਨਾਂ ਸਿਰਫ ਆਪਣੀਆਂ ਜੇਬਾਂ ਭਰਨ ਤੱਕ ਮਤਲਬ ਰੱਖਿਆ, ਆਪਣੀਆਂ ਜੇਬਾਂ ਭਰ ਕੇ ਅੰਦਰ ਵੜ ਕੇ ਉਸ ਤੋਂ ਬਾਅਦ ਇਹ ਬਾਹਰ ਹੀ ਨਿਕਲਦੇ।
ਹੂੰ
ਬਸ ਜਦ ਤੱਕ ਇਹਨਾਂ ਨੂੰ ਵੋਟ ਦੀ ਲੋੜ ਹੈ ਉਦੋਂ ਤੱਕ ਹੱਥ ਜੋੜਦੇ ਫਿਰਦੇ ਨੇ, ਉਸ ਤੋਂ ਬਾਅਦ ਇਹ ਕਿਸੇ ਨੂੰ ਪਛਾਣਦੇ ਵੀ ਨਹੀਂ ਹੈਗੇ।
ਵੋਟ ਪਾਓਗੇ ਐਤਕੀ?
ਹੈਂ?
ਕਿਹਨੂੰ ਵੋਟ ਪਾਓਗੇ?
ਅਸੀਂ ਕਿਸੇ ਨੂੰ ਨਹੀਂ ਪਾਉਂਦੇ ਹੈਗੇ।
ਕਿਉਂ ਜੀ?
ਨਾ ਜੀ, ਅਸੀਂ ਸਾਡਾ ਕੰਮ ਨਹੀਂ ਹੋਇਆ।
ਅੱਛਾ।
ਬਾਕੀ ਸਾਡੀ ਜਨਤਾ ਭੁੱਖੀ ਮਾਰਦੀ, ਕੋਈ ਕਣਕ ਨਹੀਂ, ਸਾਨੂੰ ਪੰਜ ਪੰਜ ਕਿਲੋ ਕਣਕ ਦੇ ਰਹੇ ਨੇ।
ਉਹ ਠੀਕ ਆ ਫਿਰ,
ਹੂੰ
ਹਾਂ, ਤੇ ਬਾਕੀ ਜ਼ਿਮੀਂਦਾਰ ਆ ਜਿਹੜੇ ਨੇ ਆ ਕਿਸਾਨ ਜੂਨੀਅਰ, ਤੇ ਇਹਨਾਂ ਨੂੰ ਮੋਦੀ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਪਾਉਂਦਾ ਪਿਆ।
ਹੂੰ ਹੂੰ
ਗਰੀਬ ਜਨਤਾ ਨੂੰ ਪੁੱਛਿਆ ਨਹੀਂ, ਤੇ ਅਸੀਂ ਦੱਸ ਕੀ ਕਿ ਵੋਟ ਕਿਵੇਂ ਪਾਵਾਂਗੇ?
ਘੱਟੋ ਘੱਟ ਪਤਾ ਤਾਂ ਲੱਗਣਾ ਚਾਹੀਦਾ ਯਾਰ।
ਹੂੰ
ਹਾਂ, ਅਸੀਂ ਤੇ ਸਾਡੀਆਂ ਇਹ ਆ ਚੀਜ਼ਾਂ ਨੇ, ਜੇ ਸਾਡਾ ਕੋਈ ਸੁਣੇ, ਸਾਡੀ ਸੁਣੇਗਾ ਅਸੀਂ ਤੇ ਚਲੋ ਕਰਾਂਗੇ, ਨਹੀਂ ਤੇ ਆਪਣੀਆਂ ਇਹ ਜੇਬਾਂ ਭਰ ਕੇ ਇਹ ਆਪ ਅੰਦਰ ਜਾਂਦੇ ਨੇ, ਸਾਨੂੰ ਕੋਈ ਪੁੱਛਦਾ ਨਹੀਂ।
ਇਹ ਦਵਾਈ ਕਿਸੇ ਦੀ ਸੀਗੀ ਉਹ ਨਾ ਕਿਸੇ ਨੇ ਨਾ
ਸੋ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਇਸ ਚੀਜ਼ ਦਾ ਵੀ ਉਤਸ਼ਾਹ ਹੈ ਕਿ ਲੀਡਰ ਜਿਹੜੇ ਪੰਜ ਸਾਲ ਬਾਅਦ ਵੋਟਾਂ ਮੰਗਣ ਦੇ ਲਈ ਆ ਜਾਂਦੇ ਨੇ, ਪਰ ਜਿਹੜਾ ਕੰਮ ਹੈ ਉਹ ਬਿਲਕੁਲ ਜਿਹੜਾ ਨਹੀਂ ਹੁੰਦਾ, ਕਿਉਂਕਿ ਜਦੋਂ ਪੰਜ ਸਾਲ ਬਾਅਦ ਲੀਡਰ ਇੱਦਾਂ ਦੇ ਲੋਕਾਂ ਦੇ ਕੋਲ ਜਾ ਕੇ ਮਿਲਦੇ ਨੇ, ਪਰ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਦੀਆਂ ਨਿਰਾਸ਼ਾ ਹੁੰਦੀਆਂ। ਸੋ ਲੋਕ ਇਸ ਚੀਜ਼ ਦੇ ਵੱਲ ਜਿਹੜਾ ਜ਼ਿਆਦਾ ਵਿਰੋਧ ਕਰ ਰਹੇ ਨੇ। ਇਸ ਚੀਜ਼ ਨੂੰ ਸਰਕਾਰਾਂ ਦੇ ਲੀਡਰਾਂ ਦੇ ਵੱਲੋਂ ਜ਼ਰੂਰ ਸੋਚਣਾ ਚਾਹੀਦਾ ਕਿ ਲਗਾਤਾਰ ਜਿਹੜੇ ਪੰਜ ਸਾਲ ਬਾਅਦ ਆ ਕੇ ਤੁਸੀਂ ਵੋਟਾਂ ਜ਼ਰੂਰ ਮੰਗਦੇ ਹੋ, ਪਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦੀ ਜਿਹੜੀ ਨਿਰਾਸ਼ਾ ਵੀ ਪਾਈ ਜਾਂਦੀ ਹੈ। ਸੋ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਸ਼ਹਿਰ ਦੇ ਵਿੱਚ। ਹਾਂਜੀ ਭਰਾ ਜੀ, ਕਿਹਨੂੰ ਵੋਟ ਪਾਉਂਗੇ ਐਤਕੀ?
ਮੋਦੀ ਨੂੰ ਜੀ। ਆਪਾਂ ਪਿਛਲੀ ਵਾਰੀ ਵੀ ਮੋਦੀ ਨੂੰ ਪਾਈ ਤੀ, ਇਸ ਵਾਰੀ ਵੀ ਮੋਦੀ ਨੂੰ ਹੀ ਪਾਵਾਂਗੇ।
ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ।
ਕੀ ਕੰਮ ਕਰਿਆ? ਸਾਡੇ ਬੱਸ ਸਟੈਂਡ ਦਾ ਅੱਠ ਕਰੋੜ ਰੁਪਏ ਦੀ ਉਹਦਾ ਖਾ ਗਏ, ਦੋ ਵਾਰੀ ਆ ਗਿਆ, ਦੋ ਵਾਰੀ ਖਾ ਗਏ।
ਜੀ ਵੋਟ ਐਤਕੀ?
ਹਾਲੇ ਕੁਛ ਨਹੀਂ ਪਤਾ।
ਕੁਛ ਨਹੀਂ ਪਤਾ ਜੀ, ਹਲੇ ਸੋਚੋਗੇ?
ਟਾਈਮ ਦੀ ਪਤਾ ਲੱਗੂਗਾ ਵੀ ਦਿਮਾਗ ਕਿਹਦੇ ਕਨੀ ਜਾਂਦਾ ਹੈਗਾ, ਵੀ ਕਿਹਨੂੰ ਵੋਟ ਪਾਉਣੀ ਚਾਹੀਦੀ।
ਅੱਛਾ, ਨਹੀਂ ਵ- ਵੈਸੇ ਤਾਂ ਸਾਰੀ ਪਾਰਟੀਆਂ ਲਈ ਪ੍ਰਚਾਰ ਕਰ ਰਹੇ ਨੇ, ਵੈਸੇ ਇੱਕ ਪਾਸੇ ਤਾਂ ਮਨ ਹੋਣਾ ਕੋਈ।
ਹਮ, ਪਿਛਲੀ ਵਾਰ ਆਮ ਆਦਮੀ ਪਾਰਟੀ ਨੂੰ ਪਾ ਕੇ ਦੇਖ ਲਈ ਵੋਟ ਤੇ ਕੋਈ ਰਿਸਪਾਂਸ ਨਹੀਂ ਆਇਆ ਹੈਗਾ, ਤੇ ਹੁਣ ਤਾਂ ਕਿਸੇ ਨੂੰ ਪਾਉਣ ਨੂੰ ਹੀ ਨਹੀਂ ਜੀ ਕਰਦਾ ਗਾ।
ਅੱਛ- ਅੱਛਾ, ਪਿਛਲੀ ਵਾਰ ਆਮ ਆਦਮੀ ਪਾਰਟੀ ਨੂੰ ਪਾਈ ਸੀ, ਕੋਈ ਰਿਸਪੌਂਸ ਨਹੀਂ ਆਇਆ।
ਹਾਲੇ ਤੱਕ ਕੁਛ ਕੀਤਾ ਉਹਨਾਂ ਨੇ? ਕੁਛ ਨਹੀਂ ਕੀਤਾ।
ਬਾਈ ਜੀ, ਕਿਹਨੂੰ ਵੋਟ ਪਾਣਾ ਪਸੰਦ ਕਰੋਗੇ ਐਤਕੀ?
ਆਮ ਆਦਮੀ ਨੂੰ।
ਆਮ ਆਦਮੀ ਪਾਰਟੀ ਨੂੰ। ਕੀ ਲੱਗਦਾ ਇਹੋ ਜਿਹਾ ਆਮ ਆਦਮੀ ਪਾਰਟੀ ਦੇ ਵਿੱਚ?
ਕੰਮ ਕਰ ਰਹੀ ਵਧੀਆ, ਹਾਲੇ ਤੱਕ ਸਾਡੇ ਕੀਤੇ ਨੇ ਕੰਮ।
ਕੰਮ ਕਰ ਰਹੀ ਹੈ ਵਧੀਆ। ਠੀਕ ਠੀਕ। ਵੀਰੇ, ਕਿਹਨੂੰ ਵੋਟ ਪਾਓਗੇ ਐਤਕੀ?
ਮੋਦੀ ਨੂੰ ਵੀਰੇ।
ਮੋਦੀ ਨੂੰ ਪਾਓਗੇ। ਕੀ ਲੱਗਦਾ ਇਹੋ ਜਿਹੀ ਮੋਦੀ ਦੀ ਜਿਹੜੇ ਤੁਹਾਨੂੰ ਪਾਲਿਸੀਆਂ ਤੋਂ?
ਵੀਰੇ, ਪਾਲਿਸੀਆਂ ਬਹੁਤ ਵਧੀਆ ਕੰਮ ਕਰੇ ਨੇ ਉਹਨਾਂ ਨੇ।
ਵਧੀਆ ਕੰਮ ਕਰੇ ਨੇ।
ਹਾਂ, ਮੇਰੇ ਮੇਰੇ ਕਾਗਜ਼ਾਂ ਤਾਂ ਵਧੀਆ ਕਰੇ ਨੇ, ਬਾਕੀ ਪਤਾ ਨਹੀਂ।
ਹਾਂਜੀ ਵੀਰੇ, ਕਿਹਨੂੰ ਵੋਟ ਪਾਣਾ ਪਸੰਦ ਕਰੋਗੇ?
ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ ਨੂੰ ਪਾਓਗੇ। ਕੀ ਲੱਗਦਾ ਆਮ ਆਦਮੀ ਪਾਰਟੀ 'ਚ?
ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਦੋ ਸਾਲਾਂ ਵਿੱਚ ਬਹੁਤ ਵਧੀਆ ਕੰਮ ਕੀਤੇ ਨੇ ਜੀ।
ਵਧੀਆ ਕੰਮ ਕਰ ਰਹੀ ਹੈ। ਠੀਕ ਠੀਕ। ਕਿਹਨੂੰ ਵੋਟ ਪਸੰਦ ਪਸੰਦ ਕਰੋਗੇ ਐਤਕੀ?
ਅਸੀਂ ਜਿਵੇਂ ਸਾਡੇ ਕਿਸਾਨ ਯੂਨੀਅਨ ਨੇ ਜਿੱਥੇ ਕਿਤੇ ਖੜਨਗੇ, ਸਾਰੀ ਕਿਸਾਨ ਯੂਨੀਅਨ ਇਕੱਠੀ ਹੋਊਗੀ ਜੀ। ਸਾਨੂੰ ਅਜੇ ਕਿਸੇ ਵੋਟ ਨਾਲ, ਕਿਸੇ ਪੋਲੀਟਿਕਸ ਨਾਲ ਕੋਈ ਮਤਲਬ ਨਹੀਂ।
ਅੱਛਾ, ਵੈਸੇ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ ਪੰਜਾਬ ਦੇ ਮੁੱਦਿਆਂ ਨੂੰ।
ਹਾਂਜੀ, ਤੁਹਾਨੂੰ ਦਿਖਦੇ ਨੇ ਕਿੰਨੇ ਕਰੇ ਨੇ ਜੀ, ਸਾਰਿਆਂ ਨੂੰ ਦਿਖ ਰਹੇ ਨੇ।
ਹਾਂ
ਕੋਈ ਕੰਮੇ ਨਹੀਂ ਕਰਿਆ ਬਾਈ।
ਬਾਈ ਜੀ, ਕਿਹਨੂੰ ਵੋਟ ਐਤਕੀ ਪਾਣਾ ਪਸੰਦ ਕਰੋਗੇ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਨੂੰ ਪਾਓਗੇ। ਚਲੋ। ਹਾਂਜੀ ਅੰਕਲ ਜੀ, ਕਿਹਨੂੰ ਵੋਟ ਪਾਓਗੇ?
ਆਮ ਪਾਰਟੀ, ਆਮ ਪਾਰਟੀ ਨੂੰ, ਆਮ ਆਦਮੀ ਪਾਰਟੀ।
ਠੀਕ ਠੀਕ ਹੈ ਜੀ। ਹਾਂਜੀ ਵੀਰੇ, ਕਿਹਨੂੰ ਵੋਟ ਪਾਓਗੇ ਐਤਕੀ?
ਅਕਾਲੀ ਆ ਬਈ ਅਸੀਂ ਤਾਂ ਪੱਕੇ।
ਅਕਾਲੀਆਂ ਨੂੰ ਪਾਓਗੇ? ਕਿਉਂ? ਅਕਾਲ ਅ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ। ਪੰਜਾਬ ਸਰਕਾਰ ਨੇ ਤਾਂ ਕਹਿੰਦੀ ਬੜੇ ਕੰਮ ਕਰੇ ਨੇ, ਤੁਸੀਂ ਕਿਵੇਂ ਅਕਾਲੀਆਂ ਦੇ ਫੈਨ ਹੋ?
ਅਸੀਂ ਤਾਂ ਪਾਉਂਦੇ ਪਹਿਲੇ ਦਿਨੋਂ ਹੀ ਅਕਾਲੀ ਆ ਇਕੱਲੇ ਦਾ।
ਅੱਛਾ, ਠੀਕ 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 ਹੈ ਜੀ।
ਹਾਂ, ਪੱਕੀ ਆ ਆਪਾਂ ਤਾਂ।
ਹਾਂਜੀ ਬਾਈ ਜੀ, ਕਿਹਨੂੰ ਵੋਟ ਪਾਓਗੇ ਐਤਕੀ?
ਸਲਾਹ ਤਾਂ ਇਹ ਐਨ ਕੇ ਸ਼ਰਮਾ ਨੂੰ, ਬਾਕੀ ਟਾਈਮ ਤੇ ਦੇਖਾਂਗੇ ਜੀ।
ਹਾਂਜੀ ਭਰਾ ਜੀ, ਕਿਹਨੂੰ ਵੋਟ ਐਤਕੀ ਪਾਣਾ ਪਸੰਦ ਕਰੋਗੇ ਲੋਕ ਸਭਾ ਦੀਆਂ ਚੋਣਾਂ 'ਚ?
ਦੇਖੋ ਜੀ, ਵੋਟ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਅਸੀਂ ਤਾਂ ਕਿਸੇ ਸਭ ਪਾਰਟੀਆਂ ਤੋਂ ਅੱਕੇ ਪਏ ਹਾਂ।
ਕਿਉਂ ਜੀ? ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਬੜਾ ਵਿਕਾਸ ਕਰਿਆ।
ਦੇਖੋ ਜੀ, ਸਾਡਾ ਟਰਾਂਸਪੋਰਟ ਮਹਿਕਮਾ ਇਹਨਾਂ ਨੇ ਫੇਲ ਕਰਤਾ। ਟਰਾਂਸਪੋਰਟ ਦੇ ਹਾਲਾਤ ਜੇ ਸਾਨੂੰ ਇੰਨਾ ਟਰਾਂਸਪੋਰਟ ਨੂੰ ਇਹਨਾਂ ਨੇ ਉੱਚਾ ਚੱਕਿਆ ਹੁੰਦਾ, ਸਾਨੂੰ ਅੱਜ ਬਿਨਾਂ ਪੱਖੇ ਤੋਂ ਕਿਉਂ ਬਹਿਣਾ ਪਿਆ?
ਗਰਮੀ ਵੇਖੋ ਕਿੰਨੇ ਟੈਂਪਰੇਚਰ ਆ, ਪੰਤਾਲੀ ਡਿਗਰੀ ਦੇ ਟੈਂਪਰੇਚਰ ਪਹੁੰਚਿਆ ਪਿਆ।
ਹੂੰ
ਗਰਮੀ 'ਚ ਅਸੀਂ ਇੱਥੇ ਬੈਠੇ ਰਹਿੰਦੇ ਹਾਂ, ਸਾਨੂੰ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਸਹੂਲਤ ਹੀ ਨਹੀਂ ਹੈਗੀ। ਸੈਂਟਰ ਸਰਕਾਰ ਵੱਲੋਂ, ਸੈਂਟਰ ਸਰਕਾਰ ਨੇ ਟਰਾਂਸਪੋਰਟ ਦਾ ਇੰਨਾ ਕੁ ਬੇੜਾ ਗਰਕ ਕਰ ਛੱਡਿਆ ਕਿ ਟਰਾਂਸਪੋਰਟ ਨੂੰ ਉੱਪਰ ਚੱਕਣਾ।
ਹੂੰ
ਸਭ ਤੋਂ ਪਹਿਲਾਂ ਦੇਸ਼ ਨੂੰ ਚਲਾਉਣ ਵਾਲੇ ਇੱਕ ਡਰਾਈਵਰ ਭਾਈਚਾਰਾ ਜਿਹੜਾ ਟਰਾਂਸ ਦੇਸ਼ ਨੂੰ ਅੱਗੇ ਲੈ ਕੇ ਆਉਂਦੇ ਨੇ।
ਹੂੰ
ਸਾਨੂੰ ਕੋਈ ਸਹੂਲਤ ਹੀ ਨਹੀਂ ਹੈਗੀ, ਨਾ ਰੋਡ 'ਤੇ ਸਹੂਲਤ ਆ, ਨਾ ਸਾਨੂੰ ਇੱਥੇ ਬੈਠਿਆਂ ਨੂੰ ਸਹੂਲਤ ਆ, ਨਾ ਕੋਈ ਕਿਰਾਏ, ਨਾ ਕੋਈ ਭਾੜੇ ਨੇ। ਸਿਸਟਮ ਬਿਲਕੁਲ ਆਊਟ ਆ। ਅਸੀਂ ਵੋਟ ਕਾਹਦੇ ਹੱਥੇ ਪਾਈਏ?
ਕੁੱਲ ਮਿਲਾ ਕੇ ਵੈਸੇ ਕਿਹੜੀ ਪ- ਕਿਸੇ ਨੂੰ ਵੀ ਪਸਾਣਾ ਨਹੀਂ ਪਸੰਦ ਕਰਦੇ?
ਨਹੀਂ, ਵੇਖੋ ਵੇਖੋ ਅਸੀਂ ਇੱਕ ਚਾਹੁੰਦੇ ਸੀਗੇ ਅੰਮ੍ਰਿਤਪਾਲ ਸਾਡੇ ਚਲੋ ਇੱਧਰ ਬਜ਼ੁਰਗਾਂ ਨੇ ਸੀ, ਅਸੀਂ ਉਹਨੂੰ ਪਾਉਣਾ ਚਾਹੁੰਦੇ ਸੀਗੇ।
ਹੂੰ
ਬਾਕੀ ਚਲੋ ਹਾਲਾਤ ਦੇ ਹਿਸਾਬ ਨਾਲ ਅਸੀਂ ਇਸ ਟਾਈਮ ਕਿਸੇ ਨੂੰ ਨਹੀਂ ਪਾਉਣਾ ਪਟਿਆਲੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਕਾਰਨ ਇਹ ਹੈ ਵੀ ਜਦੋਂ ਸਰਕਾਰਾਂ ਕੁਝ ਕਰਦੀਆਂ ਨਹੀਂ ਵੋਟਾਂ ਲੈ ਕੇ, ਜਿੰਨਾ ਚਿਰ ਅਸੀਂ ਵੋਟਾਂ ਪਾਉਂਦੇ ਹਾਂ ਬਾਈ, ਜਿੱਦਣ ਵੋਟਾਂ ਦੀ ਲੋੜ ਹੁੰਦੀ ਉਦਣ ਆ ਕੇ ਸਾਰੀਆਂ ਸਰਕਾਰਾਂ ਆ ਕੇ ਵੀ ਨੁਮਾਇੰਦੇ ਵੀ ਸਾਨੂੰ ਪੁੱਛਦੇ ਨੇ ਵੀ ਤੁਸੀਂ ਵੋਟ ਕਿਹਨੂੰ ਪਾਓਗੇ।
ਹੂੰ
ਤੁਸੀਂ ਵੀ ਤਾਂ ਇੰਟਰਵਿਊ ਲੈਂਦੇ ਪਏ ਉਹਨਾਂ ਵੀ ਤੁਸੀਂ ਵੋਟ ਕਿਹਨੂੰ ਪਾਓ, ਵੋਟ ਪਾਈਏ ਕਿਹਨੂੰ? ਹਾਲਾਤ ਤਾਂ ਵੇਖੋ ਪੰਜਾਬ ਦੇ ਕੀ ਕਰਤੇ ਨੇ। ਜਿਹੜੇ ਬੰਦੇ ਕਹਿੰਦੇ ਬਦਲਾਅ ਕਰਾਂਗੇ, ਬਦਲਾਅ ਕਿੱਧਰ ਗਿਆ ਚਲਾ? ਅਸੀਂ।
ਮੋਦੀ ਨੂੰ ਵੋਟ ਪਾਉਂਗੇ? ਨਹੀਂ, ਕੀ ਲੱਗਦਾ, ਪੰਜਾਬ ਸਰਕਾਰ ਤਾਂ ਕਹਿੰਦੀ ਬੜੇ ਕੰਮ ਕਰੇ ਸੀ।
ਕੰਮ ਤਾਂ ਕਿਹੜੇ ਕਰਨੇ, ਕੰਮ ਕਿਸੇ ਨੇ ਨਹੀਂ ਕਰਨੇ, ਇਹਨਾਂ ਜਿਹੜਾ ਕੰਮ ਕਰਨਾ ਇਹਨਾਂ ਨੇ।
ਅੱਛਾ, ਫਿਰ ਤੁਹਾਡੀ ਵੋਟ ਮਤਲਬ ਕਿ ਮੋਦੀ ਨੂੰ ਹੈ, ਪੱਕੀ ਮੋਦੀ ਨੂੰ? ਬਾਈ ਜੀ, ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ ਐਤਕੀ?
ਬਾਈ, ਸਾਡਾ ਤਾਂ ਕਿਸੇ ਨੂੰ ਜੀ ਨਹੀਂ ਕਰ ਰਿਹਾ।
ਕਿਉਂ, ਕੀ ਵਜ੍ਹਾ? ਪੰਜਾਬ ਸਰਕਾਰ ਤਾਂ ਕਹਿੰਦੇ ਇੰਨੇ ਵਿਕਾਸ ਕਰੇ ਨੇ।
ਵਿਕਾਸ ਵੀਰੇ, ਮੇਰੇ ਘਰ ਵਾਲੀ ਨੂੰ ਅਹ, ਕੋ- ਆਹ ਜਿਹੜਾ ਹੁਣ ਪੀ ਟੈਟ ਦਾ ਪੇਪਰ ਨਹੀਂ ਹੋਇਆ ਸੀਗਾ ਥੋੜਾ ਟਾਈਮ ਪਹਿਲਾਂ, ਉਨਾਹਠ ਚੁਰਾਨਵੇਂ ਵਾਲਾ, ਉਹ 'ਚ ਮੇਰੇ ਘਰ ਵਾਲੀ ਦੀ ਉਹ 'ਚ ਨੰਬਰ ਆਏ ਸੀਗਾ ਲਿਸਟ 'ਚ।
ਹਾਂ ਹੂੰ ਹੂੰ ਹੂੰ
ਤੁਸੀਂ ਇਹ ਦੇਖ ਲਓ, ਅਠਾਰਾਂ ਜਣਿਆਂ ਦੀ ਵਜ੍ਹਾ ਕਰਕੇ ਛੇ ਹਜ਼ਾਰ ਜਣਿਆਂ ਨੂੰ ਨੌਕਰੀ ਤੋਂ ਉਹਨਾਂ ਨੇ ਦੁਬਾਰਾ ਪੰਜਾਬ ਪੇਪਰ, ਅਹ, ਜਿਹੜਾ ਪੇਪਰ ਕਲੀਅਰ ਹੋਇਆ ਸੀਗਾ, ਦੁਬਾਰਾ ਪੇਪਰ ਰੱਖਤਾ। ਇਦਾਂ ਹੋਇਆ ਕਦੇ ਜ਼ਿੰਦਗੀ 'ਚ?
ਹੂੰ
ਇਸ ਕਰਕੇ ਵੀ ਸਾਡਾ ਤਾਂ ਮਨ ਦੁਖੀ ਹੋ ਰਿਹਾ ਵੀ ਅਸੀਂ ਤਾਂ ਕਿਸੇ ਨੂੰ ਨਹੀਂ ਪਾਉਂਦੇ, ਸਾਡੇ ਤਾਂ ਇਹੀ ਹੈ ਜੀ।
ਮਤਲਬ ਕਿ ਤੁਸੀਂ ਵੋਟ ਨੋਟਾਂ ਨੂੰ ਪਾ ਕੇ ਆਉਂਗੇ?
ਹਾਂ, ਲੋਟ ਲੋਟ ਲੋਟਾਂ ਨੂੰ ਕੀ ਕੀ ਕਹਿੰਦੇ, ਉਹਨੂੰ ਪਾਵਾਂਗੇ।
ਠੀਕ। ਬਾਈ ਜੀ, ਕਿਹਨੂੰ ਵੋਟ ਪਾਣੀ ਪਸੰਦ ਕਰੋਗੇ ਐਤਕੀ?
ਕਾਂਗਰਸ ਨੂੰ ਜੀ।
ਕਾਂਗਰਸ ਨੂੰ ਵੋਟ ਪਾਉਂਗੇ?
ਹਾਂਜੀ।
ਕੀ ਲੱਗਦਾ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ।
ਕੰਮ ਬਹੁਤ ਕਰਿਆ ਜੀ, ਪਿੱਛੇ ਰੌਲਾ ਪੈ ਗਿਆ ਇਹਨਾਂ ਨੇ ਕਿ ਝਾੜੂ ਵਾਲੇ ਝਾੜੂ ਵਾਲੇ ਕਰੀ ਗਏ, ਕੁਛ ਨਹੀਂ ਕਰਿਆ ਹੈਗਾ ਜੀ।
ਹੂੰ ਕੁਛ ਨਹੀਂ ਕਰਿਆ ਪਾਰਟੀ ਨੇ?
ਨਾ, ਕੁਛ ਨਹੀਂ ਕਰਿਆ ਹੈਗਾ।
ਭਗਵੰਤ ਮਾਨ ਤਾਂ ਕਹਿੰਦਾ ਬਹੁਤ ਕੰਮ ਕਰੇ ਨੇ।
ਕੁਛ ਨਹੀਂ ਕਰਿਆ ਸਾਡੇ ਇੱਧਰ ਤਾਂ ਜੀ, ਕੁਛ ਨਹੀਂ ਕਰਿਆ ਹੈਗਾ।
ਕੁਛ ਨਹੀਂ ਕਰਿਆ ਪਾਰਟੀ ਨੇ। ਫਿਰ ਵੋਟ ਕਿਹਨੂੰ ਪਾਣੀ ਹੈ?
ਉਹ ਕਾਂਗਰਸ ਨੂੰ ਪਾਵਾਂਗੇ।
ਕਾਂਗਰਸ ਨੂੰ ਪਾਣੀ ਹੈ।
ਹਾਂ।
ਠੀਕ। ਹਾਂਜੀ ਵੀਰੇ, ਕਿਹਨੂੰ ਵੋਟ ਪਾਣਾ ਪਸੰਦ ਕਰੋਗੇ?
ਮੋਦੀ ਨੂੰ ਪਾ ਦਾਂਗੇ।
ਮੋਦੀ ਨੂੰ ਪਾਓਗੇ? ਕੀ ਲੱਗਦਾ ਇਹੋ ਜੀ ਮੋਦੀ ਦੀ ਪਾਲਿਸੀਆਂ 'ਚ?
ਮੋਦੀ ਵਧੀਆ ਬੰਦਾ, ਕੋਈ ਮਾੜਾ ਥੋੜ੍ਹਾ।
ਵਧੀਆ ਬੰਦਾ ਹੈ। ਕੰਮ ਕਰੇ ਨੇ ਮੋਦੀ ਨੇ?
ਹਾਂ, ਬਥੇਰੇ ਕੰਮ ਕਰ ਰਿਹਾ ਮੋਦੀ, ਬਥੇਰੇ ਕੰਮ ਕਰ ਰਿਹਾ, ਕੋਈ ਕੋਈ ਮਾੜੇ ਕੰਮ ਨਹੀਂ ਕਰ ਰਿਹਾ।
ਦੇਸ਼ ਨੂੰ ਬਚਾ ਰੱਖਿਆ ਯਾਰ ਮੋਦੀ ਨੇ, ਦੇਸ਼ ਚ ਮੁਕਾਤਾ ਜੀ। ਕਿਸੇ ਅਮੀਰ ਬੰਦੇ ਨੂੰ ਅਮੀਰ ਨਹੀਂ ਹੋਣ।
ਇਹ ਤਾਂ ਲੋਕਾਂ ਦੀ ਸੋਚ ਆ ਜਿਹੜੀ ਗਲਤ ਆ। ਮੋਦੀ ਆਪਦੇ ਦਿਮਾਗ ਨਾਲ ਚੱਲ ਰਿਹਾ, ਕਿਸੇ ਨੂੰ ਘਾਟਾ ਨਹੀਂ। ਕਿਸਾਨਾਂ ਨੂੰ ਕੀ ਦੇ ਨਹੀਂ ਰਿਹਾ? ਉਹ ਸਭ ਕੁਝ ਦੇ ਰਿਹਾ। ਅੱਧੇ ਕਿਸਾਨ ਬਰਖਲਾਫ ਨੇ, ਅੱਧੇ ਠੀਕ ਨੇ, ਸਾਰਾ ਕੁਛ ਓਕੇ ਆ। ਮੋਦੀ ਨੂੰ ਵੋਟ ਪਾਉਣਗੇ, ਸਾਰੇ ਪਾਉਣਗੇ। ਮੌਕਾ ਮੋਦੀ ਨੂੰ ਵੀ ਦਿਓ, ਮੈਂ ਤਾਂ ਇਹ ਕਹਿ ਰਿਹਾ ਖੁਦ, ਜਾਂ ਸਭ ਨੂੰ ਮੌਕਾ ਦਿੱਤਾ, ਜੇ ਮੋਦੀ ਵਧੀਆ ਨਹੀਂ ਕਰੂਗਾ, ਅਗਲੀ ਵਾਰੀ ਨਹੀਂ ਆਊਗਾ।
ਕਿਹਨੂੰ ਵੋਟ ਪਾਓਗੇ ਐਤਕੀ?
ਮੇਰਾ ਵੋਟ ਐਤਕੀ ਵਾਰ ਬੀਜੇਪੀ ਨੂੰ ਹੈ।
ਬੀਜੇਪੀ ਨੂੰ ਹੈ। ਕਿਉਂ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ, ਪੰਜਾਬ ਸਰਕਾਰ ਨੂੰ ਨਹੀਂ ਪਾਉਂਦੇ?
ਨਹੀਂ, ਮਤਲਬ ਕਰੇ ਨੇ, ਪਰ ਉਨੇ ਨਹੀਂ ਹੋਏ ਜਿੰਨੇ ਲੋਕਾਂ ਦੀ ਉਮੀਦਾਂ ਸੀ।
ਅੱਛਾ, ਜਿੰਨੀ ਉਮੀਦਾਂ ਸੀ ਉਨੇ ਨਹੀਂ ਹੋਏ, ਇਸ ਕਰਕੇ ਵੋਟ ਪਾ ਰਹੇ ਹੋ ਮੋਦੀ ਨੂੰ?
ਮੋਦੀ ਸਾਹਿਬ ਨੇ ਕੰਮ ਹਾਲੇ ਕਰੇ ਨੇ, ਅੱਧੇ ਕਰੇ ਨੇ, ਅੱਧੇ ਹਾਲੇ ਹੋਰ ਹੋਣਗੇ।
ਅੱਛਾ, ਹੋ ਰਹੇ ਹੋ ਰਹੇ ਆ ਕੰਮ। ਇੰਨੀ ਮਤਲਬ ਕਿ ਪੱਕੀ ਉਮੀਦ ਆ ਤੁਹਾਨੂੰ ਬੀਜੇਪੀ ਨੂੰ ਹੈ?
ਹਾਂਜੀ ਹਾਂਜੀ ਬਿਲਕੁਲ ਜੀ।
ਕਿਹਨੂੰ ਵੋਟ ਪਾਓਗੇ ਐਤਕੀ?
ਗਾਂਧੀ ਨੂੰ ਜੀ।
ਗਾਂਧੀ ਨੂੰ ਪਾਓਗੇ?
ਹਾਂਜੀ, ਹਾਂ।
ਪੰਜਾਬ ਕਿਹਨੂੰ ਵੋਟ ਪਾਓਗੇ ਐਤਕੀ? ਮੋਦੀ ਜੀ। ਮੋਦੀ ਨੂੰ ਪਾਓਗੇ? ਕਿਉਂ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ, ਫਿਰ ਕਿਹਨੂੰ ਪਾਓਗੇ ਵੋਟ? ਮੋਦੀ ਨੂੰ ਪਾਣੀ ਹੈ। ਅੰਕਲ ਜੀ, ਕਿਹਨੂੰ ਵੋਟ ਪਾਓਗੇ?
ਕਿਹਨੂੰ ਪਾਈਏ?
ਤੁਸੀਂ ਦੱਸੋ ਕਿਹਨੂੰ ਪਾਓਗੇ, ਅਸੀਂ ਤਾਂ ਸਰਵੇ ਲੈ ਰਹੇ ਹਾਂ।
ਮੋਦੀ ਨੂੰ ਪਾਵਾਂਗੇ।
ਮੋਦੀ ਨੂੰ ਪਾਓਗੇ? ਬਾਈ ਜੀ, ਕਿਹਨੂੰ ਵੋਟ ਪਾਓਗੇ?
ਮੋਦੀ ਨੂੰ ਵੋਟ ਪਾਉਂਗਾ।
ਮੋਦੀ ਨੂੰ ਵੋਟ ਪਾਓਗੇ? ਪੰਜਾਬ ਸਰਕਾਰ ਵੀਰ ਜੀ, ਕਿਹਨੂੰ ਵੋਟ ਪਾਓਗੇ? ਮੋਦੀ ਨੂੰ ਵੋਟ ਪਾਓਗੇ? ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ, ਤੁਸੀਂ ਮੋਦੀ ਨੂੰ ਕਿਉਂ ਪਾਓਗੇ? ਤੁਹਾਡੀ ਇੱਛਾ ਹੈ ਮੋਦੀ ਨੂੰ ਪਾਉਣ ਦੀ। ਵੀਰ ਜੀ, ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਅਸੀਂ ਬੀਜੇਪੀ ਮੋਦੀ ਨੂੰ ਜੀ।
ਮੋਦੀ ਨੂੰ ਪਾਓਗੇ?
ਹਾਂਜੀ।
ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ।
ਪਰ ਮੋਦੀ ਨੇ ਵੀ ਕੋਈ ਕਸਰ ਨਹੀਂ ਛੱਡੀ ਪੰਜਾਬ ਲਈ, ਬਹੁਤ ਕੁਝ ਕਰ ਰਿਹਾ ਪੰਜਾਬ ਲਈ।
ਹਾਂਜੀ ਪ੍ਰਧਾਨ ਜੀ, ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਮੌਕੇ ਤੇ ਦੇਖੋ।
ਮੌਕੇ ਤੇ ਦੇਖੋਗੇ। ਕਿਹਨੂੰ ਵੋਟ ਪਾਓਗੇ ਐਤਕੀ?
ਬੀਜੇਪੀ ਨੂੰ।
ਬੀਜੇਪੀ ਨੂੰ ਪਾਓਗੇ? ਕਿਉਂ, ਪੰਜਾਬ ਕਿਹਨੂੰ ਵੋਟ ਪਾਓਗੇ ਐਤਕੀ?
ਅਸੀਂ ਮੋਦੀ ਨੂੰ ਪਾਵਾਂਗੇ।
ਮੋਦੀ ਨੂੰ ਪਾਓਗੇ? ਪੰਜਾਬ ਸਰਕਾਰ ਤਾਂ ਕਹਿੰਦੀ ਬੜਾ ਵਿਕਾਸ ਕਰਿਆ।
ਉਹ ਆਪਣੀ ਜਗ੍ਹਾ ਤੇ ਕਰਿਆ ਜੀ, ਪਰ ਮੋਦੀ ਖਰਾ ਬੰਦਾ ਹੈ ਦੇਸ਼ ਵਾਸਤੇ।
ਹਲੇ ਕੋਈ ਸਲਾਹ ਮਸ਼ਵਰਾ ਨਹੀਂ ਹੋਇਆ। ਵੈਸੇ ਕਿਹਨੂੰ ਪਾਓਗੇ? ਕੋਈ ਪਤਾ ਨਹੀਂ। ਚਲੋ, ਵੋਟ ਕਿਹਨੂੰ ਪਾਓਗੇ ਐਤਕੀ? ਦੇਖੋ ਆਂਟੀ ਜੀ, ਅਸੀਂ ਨਹੀਂ ਕਹਿ ਸਕਦੇ, ਇੱਕ ਕਾਂਗਰਸ ਹੈ, ਇੱਕ ਬੀਜੇਪੀ ਹੈ, ਅਕਾਲੀ ਹੈ, ਕਿਹਨੂੰ ਤੁਹਾਡਾ ਮਨ ਕਿਹਨੂੰ ਕਰਦਾ? ਅੱਛਾ, ਜਿਹੜਾ ਤੁਹਾਨੂੰ ਪੁੱਛਦਾ ਹੋਊਗਾ ਉਹਨੂੰ ਪਾਓਗੇ। ਜੀ, ਕਿਹਨੂੰ ਵੋਟ ਪਾਓਗੇ?
ਮੋਦੀ ਨੂੰ ਜੀ।
ਮੋਦੀ ਨੂੰ ਪਾਓਗੇ? ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ।
ਹਾਂਜੀ।
ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ।
ਮੋਦੀ ਨੇ ਵੀ ਬੜੇ ਕੰਮ ਕਰੇ ਨੇ ਜੀ।
ਮੋਦੀ ਨੇ ਵੀ ਕੰਮ ਕਰੇ ਨੇ, ਫਿਰ ਵੋਟ ਐਤਕੀ ਪੱਕੀ ਮੋਦੀ ਦੀ ਹੈ?
ਹਾਂਜੀ।
ਪ੍ਰਧਾਨ ਜੀ, ਕਿਹਨੂੰ ਵੋਟ ਪਾਓਗੇ ਐਤਕੀ?
ਮੋਦੀ ਮੋਦੀ।
ਮੋਦੀ ਨੂੰ ਪਾਓਗੇ? ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ।
ਜਿਵੇਂ ਜੀ ਪੰਜਾਬ ਸਰਕਾਰ ਪਰ ਲਿਖੀ ਹੈ, ਕੁਛ ਨਹੀਂ ਹੈਗਾ। ਜੋ ਮੋਦੀ ਕਰੂਗਾ ਉਹਦੇ ਵਾਸਤੇ ਲੋਕ ਨਹੀਂ ਕਿਸੇ ਸਰਕਾਰਾਂ ਦਾ।
ਕੁਛ ਨਹੀਂ ਹੈਗਾ। ਪਾਓਗੇ ਐਤਕੀ? ਮੋਦੀ ਨੂੰ ਵੋਟ ਪਾਓਗੇ? ਕਿਉਂ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਬੜੇ ਕੰਮ ਕਰੇ ਨੇ। ਨਹੀਂ ਕਰੇ, ਫਿਰ ਮੋਦੀ ਨੂੰ ਪਾਓਗੇ?